ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਅਤੇ ਮੈਂ ਲੱਗੀ ਹੋਈ ਸੀਗੀ ਰਜਾਈਆਂ ਰੱਖਣ। ਧੁੱਪਾਂ ਲਵਾਤੀ ਸੀਗੀ ਅਤੇ ਧੁੱਪਾਂ ਲਵਾ ਕੇ ਨਾ ਹੁਣ ਆਪਾਂ ਨੇ ਇਹ ਬੈੱਡਾਂ ਦੇ ਵਿੱਚ ਰੱਖਤੀਆਂ। ਪਹਿਲਾਂ ਵੀ ਰੱਖਤੀਆਂ ਸੀਗੀਆਂ, ਫਿਰ ਦੁਬਾਰਾ ਠੰਡ ਹੋ ਗਈ ਸੀਗੀ, ਬੱਚਿਆਂ ਨੇ ਫੇਰ ਕੱਢ ਲਈਆਂ, ਕਹਿੰਦੇ ਠੰਡ ਬਹੁਤ ਲੱਗਦੀ ਆ। ਇੱਕ ਆਪਣੇ ਉੱਪਰ ਠੰਡ ਬਹੁਤ ਲੱਗਦੀ ਸੀਗੀ ਅਤੇ ਮੀਂਹ ਪੈਣ ਕਰਕੇ, ਜਦੋਂ ਮੀਂਹ ਜਿਹੇ ਪੈ ਗਏ ਸੀ ਫੇਰ ਕੱਢ ਲਈਆਂ ਸੀਗੀਆਂ। ਅਤੇ ਫਿਰ ਮੈਂ ਹੁਣ ਧੁੱਪਾਂ ਲਵਾ ਕੇ ਸਮਾਰ ਕੇ ਰੱਖਤੀਆਂ। ਮੈਂ ਕਿਹਾ ਬਈ ਹੁਣ ਰੱਖ ਦਈਏ, ਨਾਲੇ ਫਰਨੈਲ ਵਗੈਰਾ ਪਾਤੀ ਸੀਗੀ ਆਪਾਂ ਨੇ, ਜਿਹੜੀ ਇੱਕ ਦੋ ਹੋਰ ਸੀਗੀਆਂ ਵਿੱਚ ਕੱਢ ਕੇ ਉਹਨਾਂ ਨੇ ਵੀ ਸਾਰੀਆਂ ਧੁੱਪਾਂ ਲਵਾਤੀ ਸੀਗੀ। ਅਤੇ ਰਜਾਈਆਂ ਨਾ ਧੁੱਪਾਂ ਲਵਾਉਣ ਨਾਲ ਫੁੱਲ ਜਾਂਦੀਆਂ ਨੇ ਅਤੇ ਕਾਫੀ ਫੁੱਲ ਗਈਆਂ ਸੀਗੀਆਂ ਧੁੱਪਾਂ ਲਵਾਉਣ ਨਾਲ, ਅਤੇ ਇਹਨਾਂ ਨੂੰ ਦੱਬ ਦੱਬ ਕੇ ਪਾਉਣਾ ਪੈ ਰਿਹਾ ਸੀਗਾ ਬੈੱਡਾਂ ਦੇ ਵਿੱਚ। ਸਹਿਜਪ੍ਰੀਤ ਬਣਾ ਰਿਹਾ ਸੀਗਾ ਵੀਡੀਓ ਅਤੇ ਇੱਥੇ ਨਾ ਮੈਨੂੰ ਡਰ ਵੀ ਲੱਗਦਾ ਸੀਗਾ ਵੀ ਦੱਬ ਦੱਬ ਕੇ ਪਾਉਂਦੀ ਹਾਂ ਵੀ ਕਿਤੇ ਮੇਰੇ ਹੱਥ 'ਤੇ ਨਾ ਵੱਜੇ ਲੱਕੜੀ, ਕਿਉਂ ਮਾੜਾ ਜਿਹਾ ਜ਼ਖਮ ਜਿਹਾ ਹੋਇਆ ਸੀਗਾ ਮੇਰੇ ਹੱਥ 'ਤੇ, ਮੈਨੂੰ ਉਹਦੇ ਕਰਕੇ ਡਰ ਲੱਗਦਾ ਸੀਗਾ ਵੀ ਕਿਤੇ ਹੱਥ ਨਾ ਛਿੱਲਿਆ ਜਾਵੇ ਮੇਰਾ। ਫਿਰ ਮੈਂ ਸਹਿਜਪ੍ਰੀਤ ਨੂੰ ਕਿਹਾ, ਮੈਂ ਕਿਹਾ ਸਹਿਜ ਵੀ ਤੂੰ ਆਹ ਰਜਾਈ ਨਾ ਦੱਬ ਕੇ ਸਮਾਰ ਕੇ ਵਿੱਚ ਪਾ ਦੇ ਦੇ ਵੀ ਸੈਟਿੰਗ ਜਿਹੀ ਹੋ ਜੂਗੀ ਇਹਦੀ, ਵੀ ਨਹੀਂ ਫਿਰ ਢੱਕਣ ਨਹੀਂ ਲੱਗਣਾ ਹੈਗਾ ਜੀ। ਉੱਦਾਂ ਹੀ ਰੱਖਤੀ ਮੈਂ। ਫਿਰ ਨਾਲੇ ਜਦੋਂ ਇੱਕ ਦੋ ਕੰਬਲ ਜਿਹੜੇ ਆਪਣੇ ਬਾਹਰ ਨੇ ਹਾਲੇ ਉਹ ਰੱਖਾਂਗੇ ਫਿਰ ਇਹਦੇ ਵਿੱਚ, ਨਹੀਂ ਫਿਰ ਰੱਖ ਨਹੀਂ ਹੋਣੇ ਹੈਗੇ ਜੇ ਨਾ ਸੈੱਟ ਕਰਕੇ ਪਾਈਆਂ। ਫਿਰ ਸਹਿਜ ਨੇ ਦੱਬ ਕੇ ਪਾਤੀਆਂ ਸੀਗੀਆਂ। ਬਾਕੀ ਹਾਲੇ ਧੁੱਪਾਂ ਲੱਗੀ ਕਰਕੇ ਨਾ ਰੂੰ ਫੁੱਲੀ ਹੋਈ ਸੀਗੀ ਅਤੇ ਹੌਲੀ ਹੌਲੀ ਦਾਬ 'ਚ ਆ ਕੇ ਇਹਨੇ ਆਪੇ ਸੈੱਟ ਹੋ ਜਾਣਾ। ਅਤੇ ਜਿੱਥੇ ਇੱਕ ਦੋ ਮਾੜੀ ਮੋਟੀ ਜਗ੍ਹਾ ਰਹਿ ਗਈ ਉੱਥੇ ਆਪਾਂ ਕੰਬਲ ਰੱਖ ਦਾਂਗੇ ਜਾਂ ਕੋਈ ਹੋਰ ਚੀਜ਼ ਰੱਖ ਦਾਂਗੇ, ਚਾਦਰਾਂ ਵਗੈਰਾ ਮੋਟੀਆਂ ਸਿਆਲਾਂ ਵਾਲੀਆਂ, ਹਾਲੇ ਉਹ ਵਿਛੀਆਂ ਹੋਈਆਂ ਨੇ। ਫਿਰ ਨਾ ਹੁਣ ਮੈਂ ਸਾਰੇ ਕੱਪੜੇ ਆਪਦੇ ਰੱਖਤੇ ਸੀਗੇ ਸਿਆਲਾਂ ਵਾਲੇ, ਬਹੁਤ ਅਲਮਾਰੀ ਵੀ ਭਰੀ ਪਈ ਤੀ, ਉਹਨਾਂ ਦੀ ਵੀ ਸੈਟਿੰਗ ਕਰਤੀ। ਅਤੇ ਇੱਥੇ ਫਿਰ ਹੁਣ ਆਪਾਂ ਲੱਗੇ ਸੀਗੇ ਗੱਦਾ ਵਿਛਾਉਣ। ਗੱਦੇ ਵੀ ਫੁੱਲ ਗਏ ਸੀਗੇ ਧੁੱਪਾਂ ਦੇ ਨਾਲ ਨਾ, ਹਰ ਇੱਕ ਚੀਜ਼ ਫੁੱਲ ਜਾਂਦੀ ਹੈ ਰੂੰ ਵਾਲੀ ਧੁੱਪਾਂ ਜਦ ਲਵਾ ਦਿੰਦੇ ਆਪਾਂ। ਅਤੇ ਫਿਰ ਹੁਣ ਬੜੇ ਬੜੇ ਲੱਗਣ ਲੱਗ ਗਏ ਸੀਗੇ, ਆਲੇ ਦੁਆਲੇ ਨੂੰ ਸਾਈਡਾਂ 'ਤੇ ਨੂੰ ਵੀ ਹੋ ਗਏ ਸੀਗੇ ਧੁੱਪਾਂ ਲੱਗਣ ਨਾਲ। ਅਤੇ ਉਹੀ ਦੱਬ ਦੱਬ ਕੇ ਸੈਟਿੰਗ ਕਰ ਰਹੀ ਸੀਗੀ ਮੈਂ। ਪਹਿਲਾਂ ਮੈਂ ਚਾਦਰ ਕੱਢਣੀ ਭੁੱਲ ਗਈ ਸੀਗੀ ਵਿੱਚੋਂ, ਅਤੇ ਫਿਰ ਮੈਂ ਕਿਹਾ ਵੀ ਫਿਰ ਦੁਬਾਰਾ ਗੱਦੇ ਚੱਕੇ, ਫਿਰ ਚਾਦਰ ਕੱਢੀ, ਕੱਢ ਕੇ ਫਿਰ ਵਿਛਾਈ। ਪਹਿਲਾਂ ਮੈਂ ਪਤਲੀ ਵਿਛਾਉਣ ਲੱਗੀ ਸੀ, ਫਿਰ ਮੈਂ ਕਿਹਾ ਨਹੀਂ ਵੀ ਹਾਲੇ ਕੋਈ ਗੱਲ ਨਹੀਂ, ਹਾਲੇ ਆਹੀ ਵਿਛਾ ਲੈਂਦੇ ਹਾਂ, ਫਿਰ ਤਾਂ 6 ਮਹੀਨੇ ਪਈਆਂ ਹੀ ਰਹਿਣੀਆਂ ਨੇ ਇਹ, ਗਾਹਾਂ ਜਾ ਕੇ ਸਿਆਲਾਂ ਨੂੰ ਨਿਕਲਣੀਆਂ ਨੇ, ਵੀ ਚੱਲ ਹੁਣ ਇੱਕ ਕੇਰਾਂ ਵਿਛਾ ਲੈਂਦੇ ਹਾਂ। ਇੱਥੇ ਜਸਕਰਨ ਵੀ ਆ ਗਿਆ ਸੀਗਾ ਸਕੂਲੋਂ, ਉਹਨੇ ਆਪਦੀ ਡਰੈਸ ਵਗੈਰਾ ਵੀ ਚੇਂਜ ਕਰ ਲਈ ਸੀਗੀ। ਅਤੇ ਇੱਥੇ ਸਹਿਜ ਨੂੰ ਕਹਿ ਰਿਹਾ ਸੀਗਾ ਹੈਲੋ ਬੁਲਾ।
ਤੁਹਾਨੂੰ ਹੈਲੋ ਕਰੂਗਾ ਨਾ ਹੈਲੋ। ਤੇ ਲਓ ਜੀ, ਆਪਾਂ ਕਰ ਦਈਏ ਸਾਰੇ ਸੈਟਿੰਗ। ਤੇ ਇਹ ਸੈਟਿੰਗ ਕਰਨ ਤੋਂ ਬਾਅਦ ਫਿਰ ਆਪਣੇ ਕੱਪੜੇ ਪਏ ਸੀਗੇ ਬਾਹਰ ਤਹਿਾਂ ਮਾਰਨ ਵਾਲੇ, ਇੱਥੇ ਲੱਗ ਗਈ ਸੀਗੀ ਹੁਣ ਮੈਂ ਤਹਿਾਂ ਮਾਰਨ, ਵੀ ਤਹਿਾਂ ਮਾਰ ਕੇ ਰੱਖ ਦਈਏ ਇਹਨਾਂ ਨੂੰ। ਤੇ ਇਹਦੇ ਵਿੱਚੋਂ ਜਿਹੜੇ ਮਾੜੇ ਮੋਟੇ ਰੱਖਣ ਵਾਲੇ ਹੋਣਗੇ ਉਹੀ ਰੱਖਾਂਗੇ, ਬਾਕੀ ਆਪਾਂ ਰੱਖ ਦੇਣੇ ਹੁਣ ਸਾਰੇ ਸਿਆਲੂ ਇਕੱਠੇ ਕਰਕੇ ਬੰਨ੍ਹ ਕੇ ਰੱਖਤੀਆਂ ਗਠੜੀਆਂ ਲਿਫਾਫਿਆਂ 'ਚ ਪਾ ਕੇ। ਤੇ ਹੁਣ ਅਲਮਾਰੀ ਨੂੰ ਵੀ ਸਾਹ ਆ ਗਿਆ। ਤੇ ਫਿਰ ਇਹ ਹੈਗਾ ਸ਼ਾਮ ਦਾ ਟਾਈਮ, ਇੱਥੇ ਮੈਂ ਲੱਗ ਗਈ ਸੀਗੀ ਮਲਾਈ ਰਿੜਕਣ। ਮਲਾਈ ਪਈ ਸੀਗੀ ਕਾਫੀ ਇਕੱਠੀ ਹੋਈ, ਮੈਂ ਕਿਹਾ ਚੱਲ ਰਿੜਕ ਲਈਏ, ਘਿਓ ਕੱਢ ਲਈਏ, ਘਿਓ ਹੋ ਜਾਊਗਾ, ਜਿੰਨੀ ਖਾਣੀ ਹੋ ਬੱਚਿਆਂ ਨੇ ਖਾ ਲੈਣਗੇ, ਬਾਕੀ ਦਾ ਘਿਓ ਬਣਾ ਲਾਂਗੇ। ਤੇ ਸਹਿਜਪ੍ਰੀਤ ਹੋਣੀ ਜਾ ਕੇ ਆਏ ਸੀਗੇ ਉੱਥੇ ਆਪਣੇ ਨਾਲ ਦੇ ਪਿੰਡ ਹੋਲਾ ਮਹੱਲੇ ਦੇ ਸੰਬੰਧ ਵਿੱਚ ਨਾ ਲੰਗਰ ਚੱਲਦਾ ਉੱਥੇ, ਰਸ ਚੱਲਦਾ ਹੁੰਦਾ ਨਾਲੇ ਪ੍ਰਸ਼ਾਦਾ ਵਗੈਰਾ। ਫਿਰ ਉੱਥੇ ਉਹ ਰਸ ਜਦੋਂ ਮਤਲਬ ਦੇ ਕੇ ਦੁੱਧ ਵਗੈਰਾ ਦੇ ਆਉਂਦੇ ਹੁੰਦੇ ਨੇ, ਤੇ ਫਿਰ ਉਹ ਰਸ ਪਾ ਦਿੰਦੇ ਨੇ ਭਾਂਡੇ ਦੇ ਵਿੱਚ, ਤੇ ਫਿਰ ਇਹ ਕੈਨੀ ਭਰਾ ਲਿਆ ਸੀਗੇ ਤੇ ਉਹੀ ਮੈਂ ਦਿਖਾ ਰਹੀ ਸੀਗੀ। ਬਹੁਤ ਸਵਾਦ ਰਸ ਹੁੰਦਾ, ਬਹੁਤ ਜ਼ਿਆਦਾ ਚੱਲਦਾ ਇਹ ਨਾ, ਪਹਿਲਾਂ ਚੱਲਣ ਲੱਗ ਜਾਂਦਾ ਕਾਫੀ ਦਿਨ ਪਹਿਲਾਂ ਹੋਲੀ ਤੋਂ, ਤੇ ਹੋਲੇ ਮਹੱਲੇ ਤੋਂ ਜਦੋਂ ਉੱਧਰੋਂ ਲੋਕ ਅਨੰਦਪੁਰ ਸਾਹਿਬ ਤੋਂ ਵਾਪਸ ਆਉਣਗੇ ਨਾ, ਉਦੋਂ ਤੱਕ ਚੱਲੀ ਜਾਣਾ, ਕਾਫੀ ਦਿਨ ਚੱਲੀ ਜਾਂਦਾ ਹੁੰਦਾ ਇਹ। ਤੇ ਬਹੁਤ ਜ਼ਿਆਦਾ ਟਰਾਲੀਆਂ ਟਰਾਲੀਆਂ ਆਉਂਦੀਆਂ ਨੇ ਇੱਥੇ ਗੰਨੇ ਦੀਆਂ, ਬਹੁਤ ਜੂਸ ਬਣਦਾ ਹੈ। ਤੇ ਮੈਂ ਕਿਹਾ ਵੀ ਚੱਲ ਕੈਨੀ ਵਿਹਲੀ ਕਰਕੇ ਦੇ ਦਾਂ। ਤੇ ਇੱਥੇ ਦੇਖੋ ਜੂਸ ਦਾ ਆਪਣਾ ਭਰ ਗਿਆ ਸੀਗਾ ਜੱਗ, ਕਿੰਨਾ ਗਾੜਾ ਜੂਸ ਆ ਦੇਖੋ, ਬਹੁਤ ਸਵਾਦ ਸੀਗਾ ਪੀਣ ਨੂੰ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ। ਆ ਹੈਗਾ ਅਗਲਾ ਨੈਕਸਟ ਡੇ ਤੇ ਇਹ ਸਵੇਰ ਦਾ ਟਾਈਮ ਆ। ਇੱਥੇ ਨਾ ਜਦ ਮੈਂ ਰਸੋਈ ਦੇ ਵਿੱਚ ਚਾਹ ਬਣਾ ਕੇ ਦੇ ਰਹੀ ਸੀ ਸਹਿਜ ਉਹਨਾਂ ਨੂੰ, ਤਾਂ ਨਾ ਮੈਂ ਇਹ ਜਿਹੜਾ ਆਹ ਲਈ ਬੈਠਾ ਹਵਾ ਜਿਹੀ ਵਾਲਾ ਗੁਬਾਰਾ ਜਿਹਾ ਆਪਣੀ ਜਮੀ 'ਚ ਆ ਕੇ ਗਿਰਿਆ ਪਿਆ ਸੀ ਰਾਤ ਦਾ। ਫਿਰ ਮੈਂ ਜਸਕਰਨ ਨੂੰ ਕਿਹਾ, ਮੈਂ ਵੀ ਚੱਕ ਕੇ ਲੈ ਕੇ ਆ। ਫਿਰ ਜਸਕਰਨ ਚੱਕ ਲਿਆ ਸੀਗਾ, ਤੇ ਪਤਾ ਨਹੀਂ ਕਿਸੇ ਨੇ ਉਡਾਇਆ ਹੋਣਾ ਰਾਤੀ, ਤੇ ਆਪਣੀ ਜਮੀ 'ਚ ਗਿਰ ਗਿਆ ਸੀਗਾ। ਜਸਕਰਨ ਚੱਕ ਲਿਆ ਸੀਗਾ, ਫਿਰ ਉਹ ਦਿਖਾ ਰਿਹਾ ਸੀਗਾ। ਬਹੁਤ ਵਧੀਆ ਉੱਡਦਾ ਹਵਾ, ਪਤਾ ਨਹੀਂ ਗੈਸ ਪਾਈ ਹੋਈ ਹੈ ਇਹਦੇ ਵਿੱਚ, ਬਹੁਤ ਵਧੀਆ ਜਾਂ ਉੱਪਰ ਜਿਹੇ ਨੂੰ ਜਾਂਦਾ ਹੈ। ਇਹਨੇ ਥੋੜ੍ਹੀ ਜਿਹੀ ਗੈਸ ਇਹਦੇ ਵਿੱਚ ਗੋਬਰ ਗੈਸ ਵਾਲੀ ਵੀ ਪਾਤੀ ਸੀਗੀ ਪੈਪ ਜਿਹੇ ਨਾਲ। ਤੇ ਲਓ ਜੀ, ਫਿਰ ਉਸ ਤੋਂ ਬਾਅਦ ਲੱਗ ਗਏ ਸੀਗੇ ਪੋਚਾ ਲਾਉਣ। ਕਮਰਿਆਂ ਦੇ ਵਿੱਚ ਲਾਤਾ, ਰਸੋਈ ਤੇ ਲੋਬੀ ਓ ਰਹਿੰਦੀ ਸੀਗੀ ਲਾਉਣ ਨੂੰ। ਤੇ ਬਸ ਪਹਿਲਾਂ ਮੈਂ ਪੋਚਾ ਲਾਉਣ ਲੱਗ ਗਈ ਸੀਗੀ, ਫਿਰ ਮੈਂ ਕਿਹਾ ਵੀ ਉਸ ਤੋਂ ਬਾਅਦ ਹੀ ਭਾਂਡੇ ਮਾਂਜੂਗੀ। ਭਾਂਡੇ ਮੈਂ ਕੱਢ ਕੇ ਸਾਰੇ ਰੱਖ ਲਏ ਸੀਗੇ ਬਾਹਰ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਹੈ ਤੇ ਗਾਹਾਂ ਨੂੰ ਵੀਡੀਓ ਬਣਾਉਣ ਦਾ ਜੀਅ ਕਰਦਾ ਹੈ। ਤੇ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਪੁਰਾਣਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਲੋਬੀ ਦੇ ਵਿੱਚ ਪੋਚਾ ਲਾਉਣ। ਇੱਥੇ ਨਾ ਪੋਚੇ ਲਾ ਕੇ ਉਸ ਤੋਂ ਬਾਅਦ ਹੀ ਮੈਂ ਜਾਊਂਗੀ। ਮੈਂ ਨਾ ਸਹਿਜਪ੍ਰੀਤ ਨੂੰ ਛੁੱਟੀ ਸੀਗੀ ਅੱਜ, ਮੈਂ ਸਹਿਜਪ੍ਰੀਤ ਦੀ ਛੁੱਟੀ ਦਾ ਲਾਹਾ ਲੈ ਲਿਆ। ਮੈਂ ਕਿਹਾ ਚੱਲ ਤੂੰ ਪਾਪੇ ਦੇ ਨਾਲ ਵੀ ਆਪਦੇ ਨਾਲ ਵੀ ਤਸਲੇ ਭਰ ਕੇ ਚੱਕ ਕੇ ਗੋਬਰ ਗੈਸ 'ਚ ਪਾ ਦਿਓ, ਨਾਲੇ ਪਾਣੀ ਪਿਲਾ ਦਿਓ। ਅੱਜ ਮੈਂ ਉਹਦਾ ਲਾਹਾ ਲੈ ਲਿਆ। ਜਿੱਦਣ ਉਹ ਘਰੇ ਹੁੰਦਾ ਨਾ, ਉਹਨੂੰ ਛੁੱਟੀ ਹੁੰਦੀ ਫਿਰ ਮੈਂ ਉਹਨੂੰ ਵਡਿਆ ਕੇ ਜੇ ਕੰਮ ਕਰਵਾ ਲੈਂਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਨਹੀਂ, ਮੈਂ ਲੇਟ ਹੋ ਜਾਣਾ, ਚੱਲ ਨਾਲ ਲੱਗ ਕੇ ਕਰਾ ਦੂਗਾ। ਅਤੇ ਮੈਂ ਇੱਥੇ ਸਾਰਾ ਹੀ ਆਪਦਾ ਉੱਪਰਲੇ ਕੰਮ ਸਾਰੇ ਨਿਬੇੜ ਲਏ ਸੀਗੇ। ਅਤੇ ਇੱਥੇ ਨਾ ਬਾਹਰ ਛੇਲੀਆਂ ਆ ਗਈਆਂ ਸੀਗੀਆਂ। ਮੈਨੂੰ ਐਂ ਸੀਗਾ ਵੀ ਹੁਣ ਮੈਂ ਸਾਰਾ ਸੁੰਬਰਿਆ ਸਮਾਰਿਆ, ਹੁਣ ਇੱਥੇ ਮੀਂਗਣਾ ਕਰ ਜਾਣੀਆਂ ਨੇ ਉਹਨਾਂ ਨੇ ਫੇਰ। ਅਤੇ ਉਹੀ ਦੇਖ ਰਹੀ ਸੀ ਵਾਰ ਵਾਰ, ਮੈਂ ਕਿਹਾ ਵੀ ਕਿਤੇ ਗਾਏ ਨਾ ਪਾ ਜਾਣ ਫੇਰ। ਇੱਕ ਮੇਥੇ ਪਏ ਸੀਗੇ, ਮੈਂ ਕਿਹਾ ਉਹਨਾਂ ਨੇ ਮੇਥੇ ਖਿਲਾਰ ਦੇਣੇ ਆ। ਅਤੇ ਫਿਰ ਮੈਨੂੰ ਐਂ ਸੀਗਾ ਮੈਂ ਫਟਾਫਟ ਪੋਚੇ ਲਾ ਕੇ ਇਹਨਾਂ ਨੂੰ ਭਜਾਵਾਂ ਥੱਲੇ, ਅਤੇ ਵੀ ਥੱਲੇ ਬੰਨ੍ਹ ਦਾਂਗੇ ਹੁਣ। ਥੱਲੇ ਤਾਂ ਹਾਲੇ ਸੁੰਬਰਨੇ ਵਾਲਾ ਹੀ ਸੀਗਾ। ਅਤੇ ਉੱਥੇ ਜਾ ਕੇ ਪਹਿਲਾਂ ਮੈਂ ਉੱਪਰ ਹਾਲੇ ਭਾਂਡੇ ਰਹਿੰਦੇ ਮਾਂਜਣ ਤੋਂ। ਵਿੱਚ ਅੱਜ ਸਵੇਰੇ ਸਾਜਰੇ ਨਾ ਆਪਾਂ ਨੇ ਦਾਲ ਸਬਜ਼ੀ ਵੀ ਬਣਾ ਲਈ ਸੀਗੀ। ਸਬਜ਼ੀ ਮੈਂ ਨਾ ਆਲੂ ਮਟਰਾਂ ਦੀ ਬਣਾਈ ਸੀਗੀ। ਅਤੇ ਲਓ ਜੀ, ਇੱਥੇ ਆਪਣੇ ਪਏ ਸੀਗੇ ਭਾਂਡੇ, ਇਹ ਮਾਂਜਾਂਗੇ, ਦੁੱਧ ਵਾਲੇ, ਚਾਹ ਰੋਟੀ ਵਾਲੇ ਸਾਰੇ। ਅਤੇ ਇੱਥੇ ਰਿੱਝ ਰਹੀ ਸੀਗੀ ਆਲੂ ਮਟਰਾਂ ਦੀ ਸਬਜ਼ੀ। ਮੈਂ ਕਿਹਾ ਵੀ ਸਵੇਰੇ ਬਣਾਉਣੀ ਨਹੀਂ ਪਊ, ਚਲੋ ਸਾਜਰੇ ਹੀ ਲਾ ਦਿੰਦੇ ਹਾਂ ਤੜਕਾ। ਸਾਰਾ ਕੁਛ ਤਿਆਰ ਕਰਿਆ ਪਿਆ ਸੀਗਾ ਅਤੇ ਆਪਾਂ ਨੇ ਸਾਜਰੇ ਬਣਾ ਲਈ ਸੀਗੀ ਅੱਜ। ਅਤੇ ਇੱਥੇ ਰੱਖ ਤੇ ਆਪਾਂ ਨੇ ਜੀ ਭਾਂਡੇ ਮਾਂਜ ਕੇ। ਆ ਫਿਰਦੀ ਆ ਬੱਕਰੀ, ਫੇਰ ਆ ਗਈ, ਦੇਖੋ ਕੀ ਕਰ ਰਹੀ ਆ। ਅਤੇ ਇਹਨਾਂ ਨੂੰ ਜਾ ਕੇ ਹੁਣ ਬੰਨੂਗੀ ਥੱਲੇ। ਅਤੇ ਲਓ ਜੀ, ਇੱਥੇ ਸਹਿਜਪ੍ਰੀਤ ਲੱਗਿਆ ਹੋਇਆ ਪਾਣੀ ਪਿਲਾਉਣ। ਮੈਂ ਵਡਿਆ ਕੇ ਜੀ ਇਹਨੂੰ ਕਹਿ ਤਾ, ਮੈਂ ਕਿਹਾ ਵੀ ਤੂੰ ਐਂ ਕਰ, ਨਾਲੇ ਨਲਾ ਦੇ ਸਾਰੀਆਂ ਨੂੰ, ਹੈ ਨਾ, ਵੀ ਪਾਣੀ ਜਿਹਾ ਪਾ ਦੇ ਇਹਨਾਂ ਦੇ ਉੱਤੇ। ਹੁਣ ਜੀ ਆਪਣੇ ਚੜ੍ਹਦੀ ਧੁੱਪ ਆਉਣ ਕਰਕੇ ਨਾ ਪਸ਼ੂਆਂ ਨੂੰ ਗਰਮੀ ਲੱਗਦੀ ਹੈ। ਅਤੇ ਇੱਥੇ ਫਿਰ ਨਾਲੇ ਤਾਂ ਇਹਨੇ ਪਾਣੀ ਪਿਲਾਤਾ ਸਾਰਿਆਂ ਨੂੰ, ਨਾਲੇ ਫਿਰ ਨਲਾਤੇ ਸੀਗੇ। ਅਤੇ ਕਹਿੰਦਾ ਹੁੰਦਾ, ਹਾਂ, ਕਹਿੰਦਾ ਮੰਮੀ ਤੂੰ ਤਾਂ ਹੈ ਨਾ ਮੇਰੇ ਤੋਂ ਵਡਿਆ ਕੇ ਕੰਮ ਲੈ ਲੈਂਦੀ ਆ, ਵੀ ਜਿੱਦਣ ਕਹਿੰਦਾ ਮੈਨੂੰ ਛੁੱਟੀ ਹੁੰਦੀ ਆ, ਕਹਿੰਦਾ ਉੱਦਣ ਵਿਹਲਾ ਵੀ ਨਹੀਂ ਬੈਠਣ ਦਿੰਦੇ ਹੈਗੇ। ਮੈਂ ਕਿਹਾ ਕੋਈ ਨਾ ਪੁੱਤ, ਕੰਮ ਤਾਂ ਕਰੀਦਾ ਹੀ ਹੁੰਦਾ ਅਤੇ ਆਪਦਾ ਹੀ ਕੰਮ ਆ, ਕਿਹੜਾ ਕਿਸੇ ਦਾ ਕੰਮ ਆ, ਹੈ ਨਾ। ਅਤੇ ਲਓ ਜੀ, ਪਾਣੀ ਵੀ ਆਪਣੇ ਪਸ਼ੂਆਂ ਨੇ ਪੀ ਲਿਆ। ਅਤੇ ਬਾਕੀ ਜੀ ਆਪਾਂ ਵੀਡੀਓ the and we ਇੱਥੇ ਕਰਦੇ ਹਾਂ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਕਿਸੇ ਨਵੇਂ ਬਲੋਗ ਨਾਲ। ਤਦ ਤੱਕ ਲਈ Sat SHREE AAKAL।